ਠੀਕਰ ਫੋਰ ਦਿਲੀਸ ਸਿਰ, ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਅਰਜੁਨ ਹਰਿ ਗੋਬਿੰਦ ਨੋ ਸਿਮਰਉ ਸ਼੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਏ। ਸਭ ਥਾਈ ਹੋਏ ਸਹਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਤਾਏ। ਸਭ ਥਾਈ ਹੋਏ ਸਹਾਏ। ਜੁਗੋ ਜੁਗ ਅਟਲ ਚਵਰ ਛਤਰ ਤਖ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਾਹਿਬ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਨੇ ਅਪਾਰ ਮਿਹਰਾਮਤ ਕਰਕੇ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਦੇ ਨਾਲ ਨਿਵਾਜਿਆ ਹੈ।
ਜਿੱਥੇ ਸੋ ਦਰ ਬਾਣੀ ਦੇ ਜਾਪ ਅਤੇ ਰੱਬੀ ਬਾਣੀ ਦੇ ਕੀਰਤਨ ਸਰਵਣ ਕੀਤੇ ਨੇ, ਹੁਣ ਸਮਾਂ ਹੈ ਗੁਰਮਤਿ ਵਿਚਾਰ ਦਾ। ਗੁਰੂ ਕਿਰਪਾ ਕਰੇ, ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਹਾਜ਼ਰੀ ਪਾਤਸ਼ਾਹ ਦੀ ਗੋਦ ਅੰਦਰ ਲਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਦੀ ਚਾਦਰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੀ ਬਾਣੀ ਦੀ ਵਿਚਾਰ ਪਿਛਲੇ ਲੰਬੇਰੇ ਸਮੇਂ ਤੋਂ ਚੱਲ ਰਹੀ ਹੈ, ਜਿਸ ਤਹਿਤ ਉਨਾਹਠ ਸ਼ਬਦਾਂ ਦੀ ਵਿਚਾਰ ਸੰਪੂਰਨ ਹੋਈ। ਸਤਵੰਜਾ ਸ਼ਲੋਕਾਂ ਦੇ ਵਿੱਚੋਂ ਚੁਤਾਲੀ ਸ਼ਲੋਕ ਐਸੇ ਨੇ ਜਿਨ੍ਹਾਂ ਦੀ ਵਿਚਾਰ ਪਿਛਲੇ ਦੀਵਾਨਾਂ ਵਿੱਚ ਆਪਾਂ ਸਰਵਣ ਕਰ ਚੁੱਕੇ ਹਾਂ। ਪੰਤਾਲੀ ਨੰਬਰ ਸ਼ਲੋਕ ਦੀ ਵਿਚਾਰ ਕਰਨੀ ਹੈ। ਇਸ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਸ ਤੋਂ ਪਿਛਲੇ ਸ਼ਲੋਕ ਦੇ ਭਾਵ ਅਰਥਾਂ ਵੱਲ ਆਉਣਾ ਚਾਹੁੰਦਾ, ਕਿਉਂਕਿ ਜਦੋਂ ਗੁਰੂ ਕੀ ਬਾਣੀ ਨੂੰ ਪੜ੍ਹੀਏ, ਵਾਚੀਏ ਤੇ ਸਮਝਣ ਦਾ ਯਤਨ ਕਰੀਏ, ਭਾਵੇਂ ਕਿ ਬਾਣੀ ਅਗਾਧ ਬੋਧ ਹੈ, ਇਹ ਸਾਗਰ ਹੈ, ਇਹਦਾ ਕੋਈ ਅੰਤ ਨਹੀਂ, ਪਰ ਜਿਤਨੀ ਕੁ ਸਮਝ ਪਈ ਪਾਤਸ਼ਾਹ ਨੇ ਕਿਰਪਾ ਕਰਕੇ ਦੁਨਿਆਵੀ ਉਦਾਹਰਨਾਂ ਉਹ ਲਈਆਂ ਜਿਨ੍ਹਾਂ ਦਾ ਹਰ ਰੋਜ਼ ਦਾ ਵਾਹ ਵਾਸਤਾ ਸਾਡੇ ਨਾਲ ਹੈ। ਜੇ ਗੁਰੂ ਦੇ ਨਾਲ ਪ੍ਰੀਤ ਦੀ ਗੱਲ ਕੀਤੀ ਤੇ ਮੱਛੀ ਅਤੇ ਪਾਣੀ ਦਾ ਜ਼ਿਕਰ ਆਇਆ, ਕਿਉਂਕਿ ਜਿੰਨੇ ਆਪਾਂ ਬੈਠੇ ਆ, ਉਮਰ ਜਿੰਨੀ ਵੀ ਹੋਈ ਹੈ, ਅੱਜ ਤੱਕ ਕਈ ਥਾਵਾਂ ਤੇ ਪਾਣੀ ਦੇ ਵਿੱਚ ਮੱਛੀ ਤੈਰਦੀ ਵੀ ਵੇਖੀ ਹੈ। ਬਾਜ਼ਾਰਾਂ ਦੇ ਵਿੱਚ ਉਹ ਮੱਛੀਆਂ ਵੀ ਵੇਖੀਆਂ ਨੇ ਜਿਨ੍ਹਾਂ ਨੂੰ ਪਾਣੀ ਤੋਂ ਬਾਹਰ ਕੱਢਿਆ ਤੇ ਉਹਨਾਂ ਦਾ ਜੀਵਨ ਖਤਮ ਹੋਇਆ, ਉਹਨਾਂ ਵਿੱਚ ਜਾਨ ਨਹੀਂ। ਇਸੇ ਤਰ੍ਹਾਂ ਪਤੰਗੇ ਤੇ ਅੱਗ ਦੀ ਪ੍ਰੀਤ ਦੀ ਗੱਲ ਵੀ ਆਵੇਗੀ ਵੀ ਦੀਵਾ ਬਲਦਾ, ਇੱਕ ਪਤੰਗਾ ਉੱਡ ਕੇ ਉਸ ਦੀਵੇ ਦੀ ਲਾਟ ਦੇ ਕੋਲ ਚਲਾ ਜਾਂਦਾ, ਪਤਾ ਹੈ ਵੀ ਸਾੜ ਕੇ ਸੁਆਹ ਕਰ ਦਵੇਗਾ, ਪਰ ਫੇਰ ਵੀ ਉਹ ਪ੍ਰੀਤ ਦੀ ਉਦਾਹਰਨ ਪਾਤਸ਼ਾਹ ਨੇ ਦਿੱਤੀ। ਇਸੇ ਤਰ੍ਹਾਂ ਚੁਤਾਲੀ ਤੇ ਪੰਤਾਲੀ ਨੰਬਰ ਸ਼ਲੋਕ ਦੇ ਵਿੱਚ ਪਾਤਸ਼ਾਹ ਨੇ ਇੱਕ ਜੀਵ ਦੀ ਉਦਾਹਰਨ ਦਿੱਤੀ ਹੈ। ਉਹ ਜੀਵ ਹੈ ਜਿਸ ਨੂੰ ਆਪਾਂ ਘਰੇਲੂ ਪਾਲਤੂ ਜਾਨਵਰ ਕੁੱਤਾ ਕਹਿ ਕੇ ਸੰਬੋਧਨ ਕਰਦੇ ਹਾਂ।
ਪਾਤਸ਼ਾਹ ਨੇ ਸ਼ਬਦ ਸੁਆਨ ਵਰਤਿਆ, ਕਿਰਪਾ ਕੀਤੀ ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹੀ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਜਿਹੜੇ ਮਨੁੱਖ ਦੇ ਜੀਵਨ ਦੇ ਵਿੱਚ ਇੱਕ ਅਕਾਲ ਪੁਰਖ ਦੀ ਭਗਤੀ ਨਹੀਂ, ਜਾਂ ਜਿਹਦੇ ਮਨ ਦੇ ਵਿੱਚ ਇੱਕ ਨੂੰ ਛੱਡ ਕੇ ਕਿਸੇ ਹੋਰ ਦੀ ਆਸ ਹੈ, ਕਿਸੇ ਹੋਰ ਦਾ ਭਰੋਸਾ ਹੈ, ਪਾਤਸ਼ਾਹ ਨੇ ਸਪਸ਼ਟ ਸ਼ਬਦਾਂ ਵਿੱਚ ਲਿਖਿਆ, ਕਹਿਣ ਲੱਗੇ ਜਿਵੇਂ ਸੂਰ ਥਾਂ ਥਾਂ ਤੇ ਜਾ ਕੇ ਗੰਦਗੀ ਦੇ ਵਿੱਚ ਆਪਣਾ ਮੁਖ ਮਾਰਦਾ ਤੇ ਗੰਦਗੀ ਨੂੰ ਖਾਂਦਾ, ਜਿਸ ਤਰ੍ਹਾਂ ਉਹ ਕੁੱਤਾ ਜਿਹੜਾ ਇੱਕ ਮਾਲਕ ਦਾ ਵਫਾਦਾਰ ਨਹੀਂ, ਆਪਾਂ ਕਹਿੰਦੇ ਹਾਂ ਵੀ ਕੁੱਤਾ ਇੱਕ ਵਫਾਦਾਰ ਜਾਨਵਰ ਹੈ, ਪਰ ਵਫਾਦਾਰ ਉਹੀ ਹੈ ਜਿਹੜਾ ਤੁਹਾਡਾ ਪਾਲਤੂ ਹੋਵੇਗਾ। ਗਲੀਆਂ ਵਿੱਚ ਘੁੰਮਣ ਵਾਲੇ ਆਵਾਰਾ ਕਿਸੇ ਦੇ ਵਫਾਦਾਰ ਨਹੀਂ ਹੋਇਆ ਕਰਦੇ। ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜਿਹੜਾ ਇੱਕ ਮਾਲਕ ਦਾ ਨਹੀਂ, ਇੱਕ ਕਿੱਲੇ ਤੇ ਬੱਝਾ ਹੋਇਆ ਨਹੀਂ, ਜਿਹੜਾ ਦਰ ਦਰ ਦਾ ਮੁਥਾਜ ਹੁੰਦਾ ਉਹਨੂੰ ਨਾ ਕੋਈ ਸਨਮਾਨ ਦਿੰਦਾ, ਨਾ ਕਿਤੇ ਲਿਖਿਆ ਵੀ ਇਹਦੀ ਰੋਜ਼ ਦੀ ਰੋਟੀ ਦਾ ਪ੍ਰਬੰਧ ਹੈ, ਨਾ ਕੋਈ ਉਹਨੂੰ ਪਿਆਰ ਦੇ ਨਾਲ ਬੁਲਾਉਂਦਾ, ਬਲਕਿ ਜਿਹੜੇ ਦਰਵਾਜ਼ੇ ਤੇ ਜਾਵੇਗਾ ਉਸ ਦਰਵਾਜ਼ੇ ਤੋਂ ਫਿਟਕਾਰਾਂ ਪੈਣਗੀਆਂ। ਉਹ ਦਰ ਦਰ ਤੇ ਜਾ ਕੇ ਪੂਛ ਫੇਰਦਾ, ਦਰ ਦਰ ਦਾ ਮੁਰੀਦ ਬਣਦਾ, ਦਰ ਦਰ ਤੇ ਜਾ ਕੇ ਲਾਰਾਂ ਸਿੱਟਦਾ, ਪਰ ਜਿਹੜੇ ਦਰ ਤੇ ਵੀ ਜਾਂਦਾ ਹੋ ਸਕਦਾ ਕਿਤੋਂ ਬੁਰਕੀ ਪੈ ਵੀ ਜਾਵੇ, ਪਰ ਬੁਰਕੀ ਪਾਉਣ ਦੇ ਨਾਲ ਉਹਦੇ ਵਾਸਤੇ ਜਿਹੜੇ ਸ਼ਬਦ ਵਰਤੇ ਜਾਂਦੇ ਨੇ ਉਹ ਬੜੇ ਹੀ ਗੈਰ ਸਨਮਾਨਯੋਗ ਸ਼ਬਦ ਨੇ। ਪਾਤਸ਼ਾਹ ਕਹਿਣ ਲੱਗੇ ਇਸੇ ਤਰ੍ਹਾਂ ਜਿਹੜਾ ਇੱਕ ਦੇ ਨਾਲੋਂ ਟੁੱਟ ਕੇ ਦਰ ਦਰ ਦਾ ਮੁਰੀਦ ਬਣਦਾ। ਮੈਂ ਅਕਸਰ ਆਖਦਾ, ਹੋਵੇ ਗੁਰੂ ਕਾ ਸਿੱਖ ਤੇ ਮਨ ਵਿੱਚ ਆਸ ਰੱਖੇ ਵੀ ਕਿਹੜਾ ਕਿਸੇ ਨੂੰ ਪਤਾ ਲੱਗਦਾ ਆ ਮੂਰਤ ਦੇ ਅੱਗੇ ਵੀ ਮੈਂ ਸਿਰ ਝੁਕਾਵਾਂ, ਕਿਹੜਾ ਕੋਈ ਵੇਖਦਾ ਮੈਂ ਕਬਰਾਂ ਤੇ ਚਾਦਰਾਂ ਵੀ ਚੜਾਵਾਂ, ਘਰ ਵਿੱਚ ਬੱਚੇ ਦਾ ਆਨੰਦ ਕਾਰਜ ਹੋਵੇ ਤੇ ਮੈਂ ਸਾਹਾ ਵੀ ਸਿਆਣਿਆਂ ਕੋਲੋਂ ਕਢਾਵਾਂ, ਦਰ ਦਰ ਤੇ ਚਲਾ ਜਾਵੇ, ਹੋ ਸਕਦਾ ਉਸ ਆਵਾਰਾ ਕੁੱਤੇ ਦੀ ਤਰ੍ਹਾਂ ਬੁਰਕੀ ਪੈ ਜਾਵੇ, ਪਰ ਕਿਸੇ ਦਰ ਤੇ ਵੀ ਸਨਮਾਨ ਨਹੀਂ ਮਿਲੇਗਾ। ਪਰ ਦੂਜੇ ਪਾਸੇ ਜਿਹੜਾ ਇੱਕ ਦਾ ਹੋ ਕੇ ਰਹਿੰਦਾ, ਫਿਰ ਲੋਕ ਵੀ ਭਾਵੇਂ ਵਿਰੋਧੀ ਕਿਉਂ ਨਾ ਹੋਣ, ਉਹ ਇਹ ਗੱਲ ਆਖਦੇ ਨੇ, ਭਾਈ ਭਾਵੇਂ ਇਹਦੀ ਸਾਡੇ ਨਾਲ ਬਣਦੀ ਨਹੀਂ, ਭਾਵੇਂ ਇਹ ਸਾਡੇ ਦਰ ਤੇ ਆ ਕੇ ਸਿਰ ਝੁਕਾਉਂਦਾ ਨਹੀਂ, ਪਰ ਇਹ ਆਪਣੇ ਦੀਨ ਤੇ ਈਮਾਨ ਦਾ ਬੜਾ ਪੱਕਾ ਹੈ। ਜ਼ਿੰਦਗੀ ਵਿੱਚ ਦੁੱਖ ਆਉਣ, ਜ਼ਿੰਦਗੀ ਵਿੱਚ ਸੁੱਖ ਆਵੇ, ਘਾਟਾ ਪਵੇ, ਵਾਧਾ ਮਿਲ ਜਾਵੇ, ਗਰੀਬੀ ਆਵੇ, ਅਮੀਰੀ ਆਵੇ, ਪਰ ਇਹਨੇ ਕਦੇ ਵੀ ਆਪਣੇ ਮਾਲਕ ਦਾ ਦਰ ਛੱਡਿਆ ਨਹੀਂ। ਪਾਤਸ਼ਾਹ ਕਹਿਣ ਲੱਗੇ ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਤਨ ਸ਼ਬਦ ਆਇਆ, ਤਨ ਵਰਤਿਆ ਜਾਂਦਾ ਸਰੀਰ ਵਾਸਤੇ। ਉਹਦਾ ਤਨ ਦਰ ਦਰ ਤੇ ਜਾ ਕੇ ਭਟਕਦਾ, ਉਹਦਾ ਤਨ ਦਰ ਦਰ ਦਾ ਮੁਥਾਜ ਹੈ। ਆਪਾਂ ਭਗਤ ਕਬੀਰ ਸਾਹਿਬ ਜੀ ਦੇ ਬਚਨ ਪੜ੍ਹਦੇ ਹਾਂ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਮੈਂ ਤੇ ਗੁਰੂ ਦੇ ਦਰ ਦਾ ਕੁੱਤਾ ਹਾਂ। ਪਰ ਪਾਤਸ਼ਾਹ ਕਹਿਣ ਲੱਗੇ, ਇਹ ਹੁਣ ਤੇਰੇ ਹੱਥ ਹੈ ਵੀ ਤੂੰ ਕੁੱਤਾ ਵਫਾਦਾਰ ਬਣਨਾ ਤੇ ਉਹ ਕੁੱਤਾ ਅਵਾਰਾ ਬਣਨਾ, ਕਿਉਂਕਿ ਅਵਾਰਾ ਵੀ ਬੜਿਆਂ ਦਰਾਂ ਤੇ ਜਾਣਗੇ ਤੇ ਇੱਕ ਦਰ ਤੇ ਵੀ ਚਲਾ ਜਾਂਦਾ ਜਿੱਥੇ ਬੁਰਕੀ ਮਿਲੇ, ਪਰ ਲੋਕ ਜਾਣਦੇ ਨੇ ਵੀ ਇੱਥੋਂ ਵੀ ਖਾਂਦਾ, ਥਾਂ ਥਾਂ ਤੇ ਜਾ ਕੇ ਭੌਂਕਦਾ ਵੀ ਹੈ, ਮੰਗਦਾ ਵੀ ਹੈ, ਇਹ ਕਿਸੇ ਇੱਕ ਦਾ ਨਹੀਂ, ਫਿਰ ਉਹਨੂੰ ਕੋਈ ਵੀ ਸਨਮਾਨ ਨਹੀਂ। ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜਿਹੜੇ ਮਨੁੱਖ ਦੇ ਮਨ ਵਿੱਚ ਇੱਕ ਭਗਵਾਨ ਅਕਾਲ ਪੁਰਖ ਇੱਕ ਗੁਰੂ, ਉਹਦੀ ਭਗਤੀ ਤੋਂ ਬਿਨਾਂ ਕਿਸੇ ਵੀ ਦੂਜੇ ਦੀ ਕੋਈ ਆਸ ਹੈ, ਕਿਸੇ ਵੀ ਦੂਜੇ ਦਰ ਤੇ ਉਹ ਭਰੋਸਾ ਰੱਖ ਕੇ ਬੈਠਾ ਹੈ। ਨਾਨਕ ਗੁਰੂ ਸਾਹਿਬ ਕਿਰਪਾ ਕਰਦੇ ਨੇ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ, ਗੰਦਗੀ ਵਿੱਚ ਮੁੱਖ ਮਾਰਨ ਵਾਲਾ ਸੂਰ ਤੇ ਦਰ ਦਰ ਤੇ ਪੂਛ ਹਿਲਾਉਣ ਵਾਲਾ ਕੁੱਤਾ, ਇਹ ਜ਼ਿੰਦਗੀ ਹੈ ਉਸ ਮਨੁੱਖ ਦੀ ਜਿਹੜਾ ਇੱਕ ਦਾ ਦਰ ਛੱਡ ਕੇ ਥਾਂ ਥਾਂ ਤੇ ਜਾਂਦਾ। ਅਗਲੇ ਸ਼ਲੋਕ ਵਿੱਚ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਹੁਣ ਸ਼ਬਦ ਫੇਰ ਸੁਆਨ ਆਇਆ ਤੇ ਸੁਆਨ ਦਾ ਅਰਥ ਕੁੱਤਾ। ਇੱਕ ਪਾਸੇ ਕੀ ਹੈ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ, ਤੇ ਦੂਜੇ ਪਾਸੇ ਆਖਿਆ ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਇਹਦਾ ਭਾਵ ਹੈ ਇੱਕ ਪਾਸੇ ਗੱਲ ਸੀ ਆਵਾਰਾ ਦੀ, ਇੱਕ ਪਾਸੇ ਗੱਲ ਸੀ ਦਰ ਦਰ ਤੇ ਪੂਛ ਫੇਰਨ ਵਾਲਿਆਂ ਦੀ, ਇੱਕ ਪਾਸੇ ਦਰ ਸੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਦਰ ਛੱਡ ਕੇ ਤੇ ਥਾਂ ਥਾਂ ਤੇ ਪੂਛਾਂ ਹਿਲਾਉਣ ਵਾਲਿਆਂ ਦੀ। ਪਰ ਇੱਥੇ ਗੱਲ ਹੈ ਜਿਹੜਾ ਇੱਕ ਦਾ ਹੋ ਕੇ ਰਹਿੰਦਾ, ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਇਹਨਾਂ ਬਚਨਾਂ ਤੇ ਪਹਿਰਾ ਦਿੰਦਾ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਲੋਗਨ ਕੀ ਚਤੁਰਾਈ ਉਪਮਾ ਤੇ ਬੈ ਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਉਹਨੂੰ ਕਿਹਾ ਜਾਂਦਾ ਵਫਾਦਾਰ, ਉਹਨੂੰ ਕਿਹਾ ਜਾਂਦਾ ਇਹ ਇੱਕ ਦਾ ਮੁਰੀਦ ਹੈ। ਤੇ ਪਾਤਸ਼ਾਹ ਨੇ ਤੇ ਕਿਰਪਾ ਕੀਤੀ, ਭਗਤ ਕਬੀਰ ਸਾਹਿਬ ਜੀ ਦੇ ਬਚਨ ਨੇ, ਜੇ ਆਪਾਂ ਵਫਾਦਾਰ ਨੂੰ ਇਹ ਗੱਲ ਕਹੀਏ ਨਾ, ਕਿਉਂਕਿ ਅਵਾਰਾ ਕੁੱਤਾ ਮੰਨ ਲਓ ਵਫਾਦਾਰ ਦੇ ਕੋਲ ਜਾ ਕੇ ਇਹ ਕਵੇ ਵੀ ਤੂੰ ਕਿੱਥੇ ਇੱਕ ਕਿੱਲੇ ਤੇ ਬੱਝਾ ਰਹਿਣਾ, ਗਲ ਵਿੱਚ ਪਟਾ ਵੀ ਹੈ, ਗਲ ਵਿੱਚ ਸੰਗਲੀ ਵੀ ਹੈ, ਮਾਲਕ ਦੇ ਅਧੀਨ ਰਹਿਣਾ, ਮੇਰੇ ਵੱਲ ਵੇਖ, ਮੈਂ ਜਿਹੜੇ ਮਰਜ਼ੀ ਦਰਵਾਜ਼ੇ ਤੇ ਚਲਾ ਜਾਂਦਾ, ਜਿੱਥੇ ਮਰਜ਼ੀ ਘੁੰਮਦਾ, ਕੋਈ ਪੁੱਛਣ ਵਾਲਾ ਨਹੀਂ। ਪਰ ਫਿਰ ਉਹ ਵਫਾਦਾਰ ਇਹ ਗੱਲ ਆਖਦਾ, ਬਿਲਕੁਲ ਠੀਕ ਹੈ, ਤੇਰੇ ਗਲ ਦੇ ਵਿੱਚ ਕੋਈ ਸੰਗਲੀ ਨਹੀਂ ਹੈ, ਬਿਲਕੁਲ ਠੀਕ ਹੈ, ਤੈਨੂੰ ਕੋਈ ਸਵਾਲ ਕਰਨ ਵਾਲਾ ਨਹੀਂ, ਬਿਲਕੁਲ ਠੀਕ ਹੈ, ਤੂੰ ਆਪਣੇ ਮਨ ਦੇ ਨਾਲ ਦਰ ਦਰ ਤੇ ਜਾ ਕੇ ਭੌਂਕਦਾ, ਪੂਛ ਫੇਰਦਾ, ਦਰ ਦਰ ਤੇ ਜਾ ਕੇ ਭੋਜਨ ਦੀ ਭਾਲ ਕਰਦਾ, ਪਰ ਮੈਂ ਇੱਕ ਦੇ ਕਿੱਲੇ ਤੇ ਬੱਝਿਆ ਹੋਇਆ, ਮੇਰਾ ਜੀਣਾ ਮਰਨਾ ਉਹਦੇ ਹੱਥ, ਉਹਨੂੰ ਪਤਾ ਹੈ ਵੀ ਜੇ ਮੈਂ ਭੋਜਨ ਖਾਧਾ ਤੇ ਇਸ ਨੂੰ ਵੀ ਭੋਜਨ ਦੀ ਭੁੱਖ ਲੱਗੀ ਹੈ, ਉਹ ਮੇਰੇ ਪੇਟ ਦੀ ਪੂਰਤੀ ਕਰਦਾ। ਹਾਂ ਠੀਕ ਹੈ, ਤੂੰ ਦਰ ਦਰ ਤੇ ਜਾਂਦਾ, ਹਰ ਦਰ ਤੇ ਭੌਂਕਦਾ, ਪਰ ਮੈਂ ਸਿਰਫ ਇੱਕ ਦਰ ਤੇ ਭੌਂਕਦਾ, ਉਹਦੀ ਰਾਖੀ ਕਰਨਾ, ਉਹਦੇ ਨਾਲ ਵਫਾਦਾਰੀ ਕਮਾਉਣਾ ਇਹ ਮੇਰਾ ਧਰਮ ਹੈ। ਤੇ ਜੇ ਮੈਂ ਆਪਣਾ ਧਰਮ ਇਮਾਨਦਾਰੀ ਦੇ ਨਾਲ ਕਮਾਉਣਾ, ਫਿਰ ਮਾਲਕ ਦੇ ਦਰ ਤੋਂ ਮੈਨੂੰ ਬੜਾ ਕੁਝ ਮਿਲਦਾ ਹੈ। ਭਗਤ ਕਬੀਰ ਸਾਹਿਬ ਕਹਿਣ ਲੱਗੇ, ਇਸੇ ਤਰ੍ਹਾਂ ਮੈਨੂੰ ਵੀ ਸਵਾਲ ਹੋਇਆ ਵੀ ਆਪਾਂ ਤੇ ਕਿਸੇ ਵੀ ਦਰ ਤੇ ਚਲੇ ਜਾਂਦੇ ਹਾਂ, ਮਾਫ ਕਰਨਾ ਅੱਜ ਦੀ ਇਹ ਤਰਾਸਦੀ ਹੈ, ਇਹ ਸ਼ਬਦ ਸਿੱਖਾਂ ਦੇ ਘਰਾਂ ਵਿੱਚ ਵਰਤਿਆ ਜਾਂਦਾ ਜੀ, ਆਪਾਂ ਸਾਰਿਆਂ ਨੂੰ ਮੰਨਦੇ ਹਾਂ। ਇਹ ਗੱਲ ਯਾਦ ਰੱਖਣਾ, ਸ਼ਬਦ ਥੋੜੇ ਜਿਹੇ ਕੌੜੇ ਨੇ। ਜਿਹੜੀ ਜਗ੍ਹਾ ਬੱਚੇ ਦੀ ਜ਼ਿੰਦਗੀ ਵਿੱਚ ਇੱਕ ਬਾਪ ਦੀ ਹੈ, ਲੱਖ ਚਾਚੇ ਤਾਏ, ਲੱਖ ਰਿਸ਼ਤੇਦਾਰ, ਲੱਖ ਸਨਮਾਨਯੋਗ ਹਸਤੀਆਂ ਹੋਣ, ਪਰ ਬਾਪ ਦਾ ਰਿਸ਼ਤਾ ਕਦੇ ਕਿਸੇ ਦੇ ਨਾਲ ਸਾਂਝਾ ਨਹੀਂ ਜੇ ਕੀਤਾ ਜਾਂਦਾ। ਇਸੇ ਤਰ੍ਹਾਂ ਜਿਹੜਾ ਸਿੱਖ ਦੀ ਜ਼ਿੰਦਗੀ ਵਿੱਚ ਰੁਤਬਾ ਗੁਰੂ ਦਾ, ਜਿਹੜਾ ਰੁਤਬਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਉਹ ਕਿਸੇ ਦੇ ਨਾਲ ਜੇ ਵੰਡ ਲਵੇਗਾ, ਇਹਦਾ ਭਾਵ ਹੈ ਇਹ ਵਫਾਦਾਰ ਨਹੀਂ, ਇਹ ਅਵਾਰਾ ਹੈ। ਇਹ ਬਾਣੇ ਕਰਕੇ ਤੇ ਸਿੱਖ ਹੈ, ਪਰ ਇਹ ਦਰ ਦਰ ਤੇ ਜਾਂਦਾ, ਇਹ ਤੇ ਸਾਰਿਆਂ ਨੂੰ ਮੰਨੀ ਜਾਂਦਾ। ਪਾਤਸ਼ਾਹ ਕਹਿਣ ਲੱਗੇ ਨਹੀਂ, ਮੰਨ ਵੀ ਇੱਕ ਨੂੰ ਤੇ ਮੰਨਣੀ ਵੀ ਉਸ ਇੱਕ ਦੀ ਹੈ, ਦੁਨੀਆ ਦੇ ਦਰ ਜੋ ਮਰਜ਼ੀ ਕਹਿਣ। ਆਪਾਂ ਪੜ੍ਹਦੇ ਹਾਂ ਹਰ ਰੋਜ਼ ਰਹਿਰਾਸ ਸਾਹਿਬ ਬਾਣੀ ਵਿੱਚ, ਪਾਤਸ਼ਾਹ ਕਹਿਣ ਲੱਗੇ ਦੁਨੀਆ ਦੇ ਦਰ ਬੜਾ ਕੁਝ ਆਖਦੇ ਨੇ, ਮੇਰੇ ਕੰਨਾਂ ਵਿੱਚ ਵੀ ਪੈਂਦਾ, ਪਰ ਮੈਂ ਤੇ ਆਖਦਾ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨੇ। ਕਹਿਣ ਲੱਗੇ ਬੜੇ ਲੋਕ ਆਖਦੇ ਨੇ, ਮੈਂ ਫਿਰ ਉਹੀ ਉਦਾਹਰਨ ਦੇਣ ਲੱਗਾ ਵੀ ਵਫਾਦਾਰ ਦੇ ਕੋਲ ਆ ਕੇ ਕੁੱਤਿਆਂ ਨੇ ਚੁਗਲੀ ਕੀਤੀ, ਉਹਨਾਂ ਨੇ ਆ ਕੇ ਭੜਕਾਉਣ ਦਾ ਯਤਨ ਕੀਤਾ। ਦੁਨੀਆ ਭੜਕਾਉਂਦੀ ਹੈ, ਤੁਸੀਂ ਇੱਕ ਦੇ ਲੜ ਲੱਗ ਜਾਓ, ਦੁਨੀਆ ਕਵੇਗੀ ਜੀ ਇਹ ਕੱਟੜਤਾਈ ਰੱਖਦਾ, ਤੁਸੀਂ ਕਹੋ ਵੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇ ਅੱਗੇ ਸਿਰ ਝੁਕਾਉਂਦਾ ਨਹੀਂ, ਬੜੇ ਹੋਣਗੇ ਲੱਤਾਂ ਖਿੱਚਣ ਵਾਲੇ। ਪਰ ਪਾਤਸ਼ਾਹ ਕਹਿਣ ਲੱਗੇ, ਜਿਵੇਂ ਉਸ ਕੁੱਤੇ ਨੂੰ ਕਿਹਾ ਤੂੰ ਤੇ ਇੱਕ ਦਰ ਦੀ ਰੋਟੀ ਖਾਨਾ, ਮੈਂ ਦਰ ਦਰ ਦੀਆਂ ਖਾਨਾ, ਪਰ ਉਹ ਕਹੇਗਾ ਜੇ ਇੱਕ ਦੀ ਖਾਨਾ ਭਾਵੇਂ ਰੁੱਖੀ ਸੁੱਖੀ ਮਿਲ ਜਾਵੇ, ਪਰ ਆਸ ਰੋਜ਼ ਦੀ ਹੈ, ਇਸ ਦਰ ਤੇ ਕਦੀ ਭੁੱਖਾ ਨਹੀਂ ਸੌਵਾਂਗਾ। ਇਸੇ ਤਰ੍ਹਾਂ ਉਹ ਕਹਿਣ ਲੱਗੇ, ਮੈਨੂੰ ਲੋਕਾਂ ਨੇ ਆ ਕੇ ਆਖਿਆ ਵੀ ਕਬੀਰ ਆ ਕਿਹੜਿਆਂ ਕੰਮਾਂ ਵਿੱਚ ਪਿਆ, ਇੱਕ ਦਾ ਨਾਮ ਛੱਡ ਕੇ ਕਿਸੇ ਦੂਜੇ ਨਾਲ ਜੁੜਦਾ ਹੀ ਨਹੀਂ, ਇੱਕ ਦੀ ਭਗਤੀ ਕਰਦਾ ਦੂਜੇ ਵੱਲ ਤੱਕਦਾ ਵੀ ਨਹੀਂ, ਆ ਵੇਖ ਸਾਡੇ ਤੇ ਕੋਈ ਰੋਕ ਟੋਕ ਨਹੀਂ। ਕਿਉਂਕਿ ਇਹ ਵੀ ਗੱਲ ਆਉਂਦੀ ਹੈ, ਜੇ ਇੱਕ ਦੇ ਨਾਲ ਜੁੜਨਾ ਨਾ, ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਚਨ ਨੇ ਰਹਿਤਨਾਮਿਆਂ ਵਿੱਚ, ਉਹਨਾਂ ਨੇ ਕਿਰਪਾ ਕੀਤੀ ਹੈ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਪਾਤਸ਼ਾਹ ਕਹਿਣ ਲੱਗੇ, ਜੇ ਗੁਰੂ ਕਾ ਸਿੱਖ ਅਖਵਾਉਣਾ ਨਾ, ਜੇ ਵਫਾਦਾਰ ਅਖਵਾਉਣਾ, ਇੱਕ ਦਾ ਮੁਰੀਦ ਅਖਵਾਉਣਾ, ਫਿਰ ਇਹ ਗੱਲ ਯਾਦ ਰੱਖ, ਛੱਡਣਾ ਪਵੇਗਾ ਮੜੀਆਂ ਮੱਠਾਂ ਨੂੰ, ਛੱਡਣਾ ਪਵੇਗਾ ਪੱਥਰਾਂ ਦੀ ਪੂਜਾ ਨੂੰ, ਛੱਡਣਾ ਪਵੇਗਾ ਧਾਗਿਆਂ ਤਵੀਤਾਂ ਦੇ ਇਤਬਾਰ ਨੂੰ, ਕਿਉਂਕਿ ਖਾਲਸਾ ਅਖਵਾ ਲੈਣਾ ਬੜਾ ਸੌਖਾ ਹੈ, ਪਰ ਖਾਲਸਾ ਬਣਨਾ ਓਨਾ ਹੀ ਕਠਨ। ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਠ ਭੂਲ ਨਾ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੀ ਨਖਾਲਸ ਜਾਣੇ। ਭਗਤ ਜੀ ਕਹਿਣ ਲੱਗੇ, ਦੁਨੀਆ ਨੇ ਆ ਕੇ ਮੈਨੂੰ ਪੁੱਛਿਆ ਵੀ ਤੇਰੇ ਤੇ ਤੇ ਪਾਬੰਦੀਆਂ ਬੜੀਆਂ ਨੇ, ਤੂੰ ਨਹੀਂ ਮੰਨਦਾ ਕਿਸੇ ਪੱਥਰ ਦੀ ਮੂਰਤੀ ਨੂੰ, ਤੂੰ ਨਹੀਂ ਰੱਖਦਾ ਵਰਤ, ਤੂੰ ਸ਼ਰਾਧ ਨਹੀਂ ਕਰਦਾ, ਤੇ ਇੱਕ ਦਰ ਤੋਂ ਮਿਲਦਾ ਕੀ ਹੈ, ਉਹ ਦਰ ਨੂੰ ਛੱਡਦਾ ਕਿਉਂ ਨਹੀਂ? ਤੇ ਉਹਨਾਂ ਨੇ ਜਵਾਬ ਦਿੱਤਾ, ਕਹਿਣ ਲੱਗੇ ਤੁਸੀਂ ਦਰ ਦਰ ਦੇ ਮੁਥਾਜ, ਕਿਸੇ ਤੇ ਆਸ ਹੈ ਤੇ ਉਹ ਇੱਕ ਦਾ ਵੀ ਪਤਾ ਨਹੀਂ ਵੀ ਪੂਰੀ ਹੋਣੀ ਕਿ ਨਹੀਂ, ਪਰ ਜਿਹਦੇ ਨਾਲ ਮੈਂ ਜੁੜਿਆ ਨਾ, ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬੇਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਉਹਨਾਂ ਨੇ ਉੱਥੇ ਸ਼ਲੋਕ ਉਚਾਰਨ ਕੀਤਾ, ਕਬੀਰ ਜਿਹ ਦਰ ਆਵਤ ਜਾਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦਰ ਦੇ ਹੁੰਦਿਆਂ ਫੇਰ ਵੀ ਕਿਸੇ ਹੋਰ ਦਰ ਦਾ ਦਰ ਦਰ ਤੇ ਭਟਕਦਾ ਫਿਰੇ, ਲੱਭਦਾ ਫਿਰੇ, ਫਿਰ ਲੋਕ ਕਹਿਣਗੇ ਭਾਈ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮੈਂ ਚੂਕ, ਅੰਧੁਲੇ ਏਕ ਨਾ ਲੱਗਈ ਜਿਉ ਬਾਂਸ ਬਜਾਈਐ ਫੂਕ।
ਜਦੋਂ ਬਾਂਸ ਦੇ ਵਿੱਚ ਫੂਕ ਮਾਰੋ ਨਾ, ਤੇ ਬਾਂਸ ਅੰਦਰੋਂ ਖੋਖਲਾ ਹੁੰਦਾ, ਉਹਦੇ ਇੱਕ ਪਾਸੋਂ ਫੂਕ ਮਾਰੋ, ਹਵਾ ਭਰ ਦਿਓ, ਦੂਜੇ ਪਾਸੇ ਕੱਢ ਦਿੰਦਾ। ਇਸੇ ਤਰ੍ਹਾਂ ਜਿਹੜੇ ਅਵੇਸਲੇ ਲੋਕ ਨੇ, ਉਹ ਇੱਕ ਕੰਨ ਤੋਂ ਗੱਲ ਸੁਣਨਗੇ, ਦੂਜੇ ਪਾਸੇ ਕੱਢ ਦੇਣਗੇ। ਪਾਤਸ਼ਾਹ ਕਿਰਪਾ ਕਰਦੇ ਨੇ, ਮੈਂ ਤੇ ਇੱਕ ਦਾ ਮੁਰੀਦ ਬਣਨਾ, ਤੇ ਜਿਹੜੇ ਇੱਕ ਦੇ ਮੁਰੀਦ ਨੇ, ਪਾਤਸ਼ਾਹ ਨੇ ਫਿਰ ਉਹਨਾਂ ਦੀ ਉਦਾਹਰਨ ਦਿੱਤੀ। ਉਦਾਹਰਨ ਦਿੱਤੀ ਹੈ ਵਫਾਦਾਰ ਕੁੱਤੇ ਦੀ। ਕਹਿਣ ਲੱਗੇ ਸੁਆਮੀ ਕੋ ਗ੍ਰਿਹ ਜਿਉ ਸਦਾ। ਸੁਆਮੀ ਦਾ ਭਾਵ ਹੈ ਮਾਲਕ, ਗ੍ਰਿਹ ਦਾ ਭਾਵ ਹੈ ਘਰ, ਸੁਆਨ ਦਾ ਭਾਵ ਹੈ ਕੁੱਤਾ। ਸੁਆਮੀ ਕੋ ਗ੍ਰਿਹ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਅਗਲੀ ਗੱਲ, ਵਫਾਦਾਰ ਕੁੱਤੇ ਨੂੰ ਮਾਲਕ ਸੋਟੀਆਂ ਮਾਰ ਲਵੇ, ਉਹਨੂੰ ਭੋਜਨ ਤੋਂ ਭੁੱਖਾ ਰੱਖੇ, ਉਹਨੂੰ ਦਰਵਾਜ਼ੇ ਤੋਂ ਬਾਹਰ ਕੱਢ ਦਵੇ, ਪਰ ਇਹ ਯਾਦ ਰੱਖਣਾ, ਵਫਾਦਾਰ ਕੁੱਤਾ ਕਦੇ ਮਾਲਕ ਦਾ ਦਰ ਛੱਡ ਕੇ ਕਿਸੇ ਦੇ ਦਰ ਦੇ ਅੱਗੇ ਪੂਛ ਨਹੀਂ ਜੇ ਫੇਰਦਾ। ਆਪਾਂ ਘਰਾਂ ਵਿੱਚ ਕੁੱਤੇ ਰੱਖੇ ਨੇ, ਵੇਖ ਸਕਨੇ ਆ। ਪਾਤਸ਼ਾਹ ਕਿਰਪਾ ਕਰਦੇ ਨੇ, ਜੇ ਇੱਕ ਕੁੱਤੇ ਨੂੰ ਵੀ ਪਤਾ ਹੈ ਵੀ ਜਿਹੜੇ ਦਰ ਦਾ ਲੂਣ ਖਾਧਾ ਉਹ ਖਾ ਕੇ ਹਰਾਮ ਨਹੀਂ ਕਰੀਦਾ, ਜਿਹੜੇ ਦਰ ਤੋਂ ਬੁਰਕੀ ਪਈ ਹੋਵੇ ਫਿਰ ਉਸ ਦਰ ਨੂੰ ਛੱਡ ਕੇ ਜਾਈਦਾ ਨਹੀਂ। ਉਹੀ ਬਚਨ ਨੇ, ਰਾਖ ਪ੍ਰਭੂ ਭਾਵੇਂ ਮਾਰ। ਫਿਰ ਸਤਿਗੁਰੂ ਕਹਿਣ ਲੱਗੇ, ਜਿਹੜੇ ਦਰ ਤੋਂ ਰੋਜ਼ ਮੰਗਦਾ ਹੈ ਨਾ, ਜਿਹੜੇ ਦਰ ਤੇ ਆ ਕੇ ਹਰ ਰੋਜ਼ ਅਰਦਾਸਾਂ ਕਰਦਾ, ਤੇ ਜਿਹੜੇ ਦਰ ਤੋਂ ਆ ਕੇ ਝੋਲੀਆਂ ਭਰਦਾ, ਆਪਾਂ ਕਹੀਏ ਵੀ ਮੈਨੂੰ ਤੇ ਰੱਬ ਨੇ ਕੁਝ ਦਿੱਤਾ ਹੀ ਨਹੀਂ। ਪਾਤਸ਼ਾਹ ਕਿਰਪਾ ਕਰਦੇ ਨੇ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ। ਤੂੰ ਆਖਦਾ ਕੁਝ ਦਿੱਤਾ ਨਹੀਂ, ਰੱਬ ਨੇ ਪੈਦਾ ਕੀਤਾ ਤੇ ਸਾਜਣ ਸਵਾਰਨ ਤੇ ਸ਼ਿੰਗਾਰਨ ਤੋਂ ਬਿਨਾਂ ਪੈਦਾ ਨਹੀਂ ਕੀਤਾ। ਜਿੱਥੇ ਲੋੜ ਸੀ ਇਹ ਨੇਤਰ ਉੱਥੇ ਹੀ ਨੇ, ਜਿੱਥੇ ਲੋੜ ਸੀ ਮੁਖ ਉੱਥੇ ਹੈ, ਨਹੀਂ ਤੇ ਉਹਨਾਂ ਵੱਲ ਤੱਕ ਕੇ ਵੇਖ ਜਿਨ੍ਹਾਂ ਨੂੰ ਨੇਤਰ ਤੇ ਮਿਲੇ ਪਰ ਨੇਤਰਾਂ ਦੇ ਵਿੱਚ ਰੋਸ਼ਨੀ ਨਹੀਂ ਹੈ, ਉਹ ਵੇਖਣ ਤੋਂ ਮੁਥਾਜ ਨੇ। ਉਹਨਾਂ ਵੱਲ ਤੱਕ ਜਿਨ੍ਹਾਂ ਨੂੰ ਜ਼ੁਬਾਨ ਤੇ ਮਿਲੀ ਪਰ ਇਹ ਜ਼ੁਬਾਨ ਬੋਲਣ ਦੇ ਯੋਗ ਨਹੀਂ, ਉਹਨਾਂ ਨੂੰ ਗੂੰਗੇ ਕਿਹਾ ਜਾਂਦਾ। ਕੰਨ ਤੇ ਮਿਲੇ ਪਰ ਕੰਨਾਂ ਵਿੱਚ ਸੁਣਨ ਦੀ ਸ਼ਕਤੀ ਨਹੀਂ। ਇਸ ਕਰਕੇ ਪਾਤਸ਼ਾਹ ਕਹਿਣ ਲੱਗੇ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ, ਬਾਰ ਬਿਵਸਥਾ ਤੁਝੈ ਪਿਆਰੇ ਦੂਧ। ਬਚਪਨ ਵਿੱਚ ਸਾਂ ਪਤਾ ਹੈ ਵੀ ਮੁਖ ਦੇ ਵਿੱਚ ਦੰਦ ਨਹੀਂ, ਤੈਨੂੰ ਦੁੱਧ ਦੇ ਰੂਪ ਵਿੱਚ ਭੋਜਨ ਦਿੱਤਾ। ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉਪਰ ਸਾਕ ਸੈਨ, ਮੁਖ ਅਪਿਆਉ ਬੈਠ ਕੋ then. ਕਦੇ ਵੀ ਇਹ ਗੱਲ ਕਹਿਣ ਤੋਂ ਪਹਿਲਾਂ ਵੀ ਰੱਬ ਨੇ ਕੁਝ ਦਿੱਤਾ ਨਹੀਂ, ਸਿਆਣੇ ਆਖਦੇ ਨੇ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਜੀਵਨ ਜਿਉਣਾ ਸ਼ੁਰੂ ਕਰ, ਜ਼ਿੰਦਗੀ ਵਿੱਚ ਕਦੇ ਨਿਰਾਸ਼ ਨਹੀਂ ਹੋਵੇਗਾ। ਹਾਂ ਠੀਕ ਹੈ, ਤੂੰ ਲੱਖ ਦਾ ਮਾਲਕ ਹੈ ਤੇ ਤੂੰ ਵੇਖਦਾ ਕਰੋੜ ਵਾਲੇ ਵੱਲ, ਤੇ ਫੇਰ ਜੀਵਨ ਬਤੀਤ ਨਹੀਂ ਹੋਵੇਗਾ।
ਫਿਰ ਤੂੰ ਢਹਿੰਦੀ ਕਲਾ ਵਿੱਚ ਹੀ ਜਾਣਾ, ਪਰ ਜੇ ਲੱਖ ਦਾ ਮਾਲਕ ਹੈ ਤੇ ਵੇਖ ਹਜ਼ਾਰ ਵਾਲੇ ਵੱਲ, ਜੇ ਸਿਰ ਤੇ ਛੱਤ ਮਿਲੀ ਹੈ ਤੇ ਉਹਨਾਂ ਵੱਲ ਤੱਕ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਜੇ ਦੋ ਵਕਤ ਦੀ ਰੋਟੀ ਮਿਲਦੀ ਹੈ ਉਹਨਾਂ ਵੱਲ ਤੱਕ ਜਿਨ੍ਹਾਂ ਨੂੰ ਖਾਣ ਨੂੰ ਭੋਜਨ ਨਹੀਂ ਮਿਲਦਾ। ਇਸ ਕਰਕੇ ਪਾਤਸ਼ਾਹ ਆਖਦੇ ਨੇ, ਉਸ ਵਫਾਦਾਰੀ ਦੀ ਉਦਾਹਰਨ ਉਸ ਵਫਾਦਾਰ ਕੁੱਤੇ ਤੋਂ ਸਬਕ ਲੈ, ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਉਹ ਮਾਲਕ ਦਾ ਦਰ ਛੱਡਦਾ ਨਹੀਂ। ਪਾਤਸ਼ਾਹ ਕਹਿਣ ਲੱਗੇ, ਨਾਨਕ ਇਹ ਬਿਧ ਹਰ ਭਜੋ। ਆਪਾਂ ਪੁੱਛਦੇ ਹਾਂ ਜੀ ਭਜਨ ਕਰਨ ਦੀ, ਬੰਦਗੀ ਕਰਨ ਦੀ ਵਿਧੀ ਕੀ ਹੈ? ਇਹ ਸਵਾਲ ਉੱਠਦਾ ਵੀ ਕਿਹੜੇ ਤਰੀਕੇ ਦੇ ਨਾਲ ਬਾਣੀ ਪੜ੍ਹੀ ਦੀ ਹੈ, ਕਿਹੜੇ ਤਰੀਕੇ ਦੇ ਨਾਲ ਨਾਮ ਜਪੀਦਾ। ਆਪਾਂ ਪਤਾ ਨਹੀਂ ਕਿਹੜੇ ਜੋਗ ਮਤ ਵਾਲੇ ਤਰੀਕੇ ਲੱਭਣ ਲੱਗ ਪਏ ਵੀ ਇਸ ਸਰੀਰ ਨੂੰ ਇਦਾਂ ਸਿੱਧ ਕਰ ਲਿਆ, ਆਹ ਕਰਮ ਕਰ ਲਿਆ। ਉਹਨਾਂ ਕਰਮਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦੁਰਕਾਰਿਆ, ਉਹਨਾਂ ਤੋਂ ਕਿਨਾਰਾ ਕੀਤਾ ਤੇ ਪਾਤਸ਼ਾਹ ਨੇ ਆਖਿਆ, ਆ ਤੈਨੂੰ ਵਿਧੀ ਦੱਸਾਂ, ਆ ਤੈਨੂੰ ਤਰੀਕਾ ਦੱਸਾਂ, ਦੂਰ ਜਾਣ ਦੀ ਲੋੜ ਨਹੀਂ। ਇੱਕ ਵਫਾਦਾਰ ਕੁੱਤੇ ਨੂੰ ਤੱਕ, ਉਹਦਾ ਜੀਵਨ ਵੇਖ। ਮਾਲਕ ਨੇ ਉੱਚੀ ਵੀ ਬੋਲਿਆ, ਮਾਲਕ ਨੇ ਮਾਰਿਆ ਵੀ, ਸੋਟੀਆਂ ਵੀ ਵੱਜੀਆਂ, ਕਿਸੇ ਰਾਤ ਘਰ ਤੋਂ ਬਾਹਰ ਵੀ ਰਹਿਣ ਦਿੱਤਾ, ਸਾਰਾ ਦਿਨ ਸੰਗਲੀ ਦੇ ਨਾਲ ਬੱਝਾ ਰਿਹਾ, ਪਰ ਉਹਨੇ ਮਾਲਕ ਦਾ ਦਰ ਛੱਡਿਆ ਨਹੀਂ। ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਪਾਤਸ਼ਾਹ ਕਹਿਣ ਲੱਗੇ, ਕਿਸੇ ਕੋਲੋਂ ਵਿਧੀ ਸਿੱਖਣ ਦੀ ਲੋੜ ਨਹੀਂ ਹੈ ਵੀ ਮੈਂ ਚੌਂਕੜੀ ਕਿਸ ਤਰ੍ਹਾਂ ਮਾਰਾਂ, ਕਿਸੇ ਕੋਲੋਂ ਸਿੱਖਣ ਦੀ ਲੋੜ ਨਹੀਂ ਹੈ ਵੀ ਡੰਡੌਤ ਕਿਸ ਤਰ੍ਹਾਂ ਕਰਾਂ, ਕਿਸੇ ਕੋਲੋਂ ਸਿੱਖਣ ਦੀ ਲੋੜ ਨਹੀਂ ਹੈ ਆਹ ਬਚਨ ਕਿਵੇਂ ਕਰਾਂ। ਬੱਚਾ ਤੋਤਲੀ ਜ਼ਬਾਨ ਵਿੱਚ ਬੋਲਦਾ, ਪਰ ਸਮਝਣ ਵਾਲੀ ਮਾਂ ਆਪਣੇ ਆਪ ਸਮਝਦੀ ਹੈ। ਮਾਂ ਨੂੰ ਪਤਾ ਵੀ ਇਹ ਪਾਣੀ ਮੰਗਦਾ, ਭਾਵੇਂ ਪਾਣੀ ਆਖਣਾ ਵੀ ਨਹੀਂ ਆਉਂਦਾ, ਪਰ ਉਹਦਾ ਚਿਹਰਾ ਵੇਖ ਕੇ, ਉਹਦੇ ਮਨ ਦੀ ਭਾਵਨਾ ਵੇਖ ਕੇ ਪਤਾ ਲੱਗ ਜਾਂਦਾ ਹੈ ਨਾ ਵੀ ਪਾਣੀ ਮੰਗਦਾ। ਇਸੇ ਤਰ੍ਹਾਂ ਸਤਿਗੁਰੂ ਕਹਿਣ ਲੱਗੇ, ਤੂੰ ਬਾਣੀ ਪੜ੍ਹ, ਤੂੰ ਰੱਬ ਦਾ ਨਾਮ ਲੈ, ਵਾਹਿਗੁਰੂ ਕਰ, ਸਿਮਰਨ ਕਰ, ਪਰ ਤਰੀਕਾ ਇਹੀ ਹੈ, ਅੰਦਰ ਕੁਝ ਹੋਰ ਤੇ ਬਾਹਰ ਕੁਝ ਹੋਰ ਨਾ ਹੋਵੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਅੱਜ ਪਾਤਸ਼ਾਹ ਨੇ ਅੰਮ੍ਰਿਤ ਵੇਲੇ ਹੁਕਮ ਵੀ ਬਖਸ਼ਿਆ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ। ਪਾਤਸ਼ਾਹ ਕਹਿਣ ਲੱਗੇ, ਜਿਹੜੀਆਂ ਰਿੱਧੀਆਂ ਸਿੱਧੀਆਂ ਦੇ ਤੂੰ ਪਿੱਛੇ ਫਿਰਦਾ ਨਾ, ਜੇ ਤੂੰ ਇੱਕ ਦਾ ਮੁਰੀਦ ਬਣ ਜਾਵੇਂ ਤੇ ਇਹ ਤੇਰੇ ਪਿੱਛੇ ਫਿਰਨਗੀਆਂ। ਅੱਜ ਦੇ ਦਿਨ ਦਾ ਇਤਿਹਾਸ ਰਜੌਰੀ ਦੀ ਧਰਤੀ ਤੇ ਪੈਦਾ ਹੁੰਦਾ ਬਾਬਾ ਬੰਦਾ ਸਿੰਘ ਬਹਾਦਰ। ਪਰ ਜੇ ਉਹਨਾਂ ਦਾ ਜੀਵਨ ਪੜ੍ਹੀਏ ਤੇ ਬੜੀ ਕਮਾਲ ਦੀ ਸਿੱਖਿਆ ਮਿਲਦੀ ਹੈ। ਜਦੋਂ ਤੱਕ ਇੱਕ ਦੇ ਮੁਰੀਦ ਨਹੀਂ ਸਨ, ਇਤਿਹਾਸ ਕਹਿੰਦਾ ਔਗੜਨਾਥ ਦਾ ਵੀ ਚੇਲਾ ਬਣਿਆ, ਜਾਨਕੀ ਪ੍ਰਸਾਦ ਦਾ ਵੀ ਚੇਲਾ ਬਣਿਆ, ਰਜੌਰੀ ਤੋਂ ਚੱਲ ਕੇ ਅਖੀਰ ਤੇ ਪਹੁੰਚਦਾ ਗੋਦਾਵਰੀ ਦੇ ਕਿਨਾਰੇ ਤੇ, ਤੇ ਇਹੋ ਜਿਹਾ ਜੀਵਨ ਬਣਾ ਲਿਆ ਵੀ ਸ਼ਿਕਾਰ ਕਰਨ ਗਿਆ, ਇੱਕ ਹਿਰਨੀ ਮਰੀ, ਹਿਰਨੀ ਦੇ ਪੇਟ ਵਿੱਚੋਂ ਤੜਫਦੇ ਹੋਏ ਬੱਚੇ ਮਰਦੇ ਦੇਖੇ ਤੇ ਬੈਰਾਗੀ ਬਣ ਗਿਆ। ਉੱਥੇ ਬੈਠ ਕੇ ਬੈਰਾਗ ਧਾਰਨ ਕੀਤਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਪੂਰਾ ਗੁਰੂ ਜ਼ਿੰਦਗੀ ਵਿੱਚ ਆਉਂਦਾ ਤੇ ਜ਼ਿੰਦਗੀ ਕਿਵੇਂ ਬਦਲਦੀ, ਜਦੋਂ ਇੱਕ ਦੇ ਲੜ ਲੱਗੀਦਾ ਫਿਰ ਉਸ ਵਫਾਦਾਰੀ ਦੀ ਉਦਾਹਰਨ ਕੁੱਤੇ ਦੀ ਤਰ੍ਹਾਂ ਜੀਵਨ ਕਿਵੇਂ ਬਦਲਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਸ ਡੇਰੇ ਵਿੱਚ ਗਏ ਜਿਹੜਾ ਡੇਰਾ ਉਸ ਸਮੇਂ ਮਾਧੋ ਦਾਸ ਕਹਿ ਲਓ, ਲਛਮਣ ਦਾਸ ਕਹਿ ਲਓ, ਜਿਹੜਾ ਅਜੇ ਤੱਕ ਬੰਦਾ ਨਹੀਂ ਸੀ ਬਣਿਆ, ਉਹਦੇ ਡੇਰੇ ਤੇ ਗਏ। ਸਤਿਗੁਰੂ ਪਲੰਘ ਤੇ ਬੈਠ ਗਏ, ਪਾਤਸ਼ਾਹ ਦੀ ਬਿੱਧ ਤੇ ਉਹਦੇ ਚੇਲਿਆਂ ਨੇ ਇਹ ਗੱਲ ਕਹੀ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਇਹ ਪਲੰਘ ਹੈ ਉਸ ਮਾਧੋ ਦਾਸ ਦਾ, ਇਸ ਪਲੰਘ ਤੇ ਕੋਈ ਵੀ ਬੈਠੇ ਉਹਨੂੰ ਮਨਜ਼ੂਰ ਨਹੀਂ, ਜਿਹੜਾ ਬੈਠਦਾ ਉਹਦੇ ਕੋਲ ਰਿੱਧੀਆਂ ਸਿੱਧੀਆਂ ਇੰਨੀਆਂ ਨੇ, ਉਹ ਤੁਹਾਡਾ ਮੰਜਾ ਪਲਟਾ ਦਵੇਗਾ, ਤੁਹਾਡਾ ਪਲੰਘ ਪਲਟਾ ਦਵੇਗਾ, ਬੇਨਤੀ ਹੈ ਤੁਸੀਂ ਇਸ ਪਲੰਘ ਤੋਂ ਉੱਠ ਜਾਓ। ਪਾਤਸ਼ਾਹ ਜਾਹੋ ਜਲਾਲ ਵਿੱਚ ਆ ਕੇ ਬੈਠੇ ਰਹੇ ਤੇ ਉੱਠੇ ਨਾ। ਜਦੋਂ ਪਤਾ ਲੱਗਾ ਮਾਧੋ ਦਾਸ ਨੂੰ ਭੱਜਾ ਆਇਆ, ਗੁੱਸੇ ਦੇ ਵਿੱਚ ਲਾਲ, ਤੇ ਆ ਕੇ ਯਤਨ ਕੀਤੇ ਜਿਹੜੇ ਮੰਤਰਾਂ ਦੇ ਨਾਲ ਮੰਜੇ ਪਲਟਾਉਂਦਾ ਸੀ, ਜਿਹੜੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਤਖਤ ਤੇ ਬੈਠੇ ਨੂੰ ਉਠਾਲਦਾ ਸੀ, ਪਰ ਜਦੋਂ ਸਾਰੇ ਯਤਨ ਕੀਤੇ ਤੇ ਕੋਈ ਵੀ ਯਤਨ ਚੱਲਿਆ ਨਾ, ਗੁਰੂ ਦੇ ਚਰਨਾਂ ਵਿੱਚ ਢਹਿ ਪਿਆ ਤੇ ਸਤਿਗੁਰੂ ਜੀ ਦਾ ਸਿੱਖ ਬਣਿਆ। ਉਸ ਸਮੇਂ ਪਾਤਸ਼ਾਹ ਨੇ ਕਿਹਾ ਸੀ, ਮਾਧੋ ਦਾਸ, ਇਹ ਸਮਾਂ ਹੁਣ ਬੈਰਾਗ ਧਾਰਨ ਕਰਨ ਦਾ ਨਹੀਂ, ਤੂੰ ਜਨਮ ਤੇ ਲਿਆ ਮਨੁੱਖਾਂ ਵਾਲਾ, ਤੇ ਆ ਕਿਹੜੇ ਕਰਮ ਕਰਨ ਵਿੱਚ ਪੈ ਗਿਆ, ਬੈਰਾਗੀ ਜੰਗਲਾਂ ਵਿੱਚ ਭਟਕਣਾ, ਸੰਨਿਆਸ ਲੈਣਾ, ਤੂੰ ਗੁਰੂ ਕਾ ਬੰਦਾ ਬਣ। ਤੇ ਇਤਿਹਾਸ ਕਹਿੰਦਾ ਜਦੋਂ ਗੁਰੂ ਕਾ ਬੰਦਾ ਬਣਿਆ, ਜਿਹੜਾ ਰਿੱਧੀਆਂ ਸਿੱਧੀਆਂ ਨਾਲ ਮੰਜੇ ਪਲਟਾਇਆ ਕਰਦਾ ਸੀ, ਉਹਨੇ ਸਰਹੰਦ ਦੀ ਧਰਤੀ ਤੇ ਆ ਕੇ ਹਕੂਮਤ ਦਾ ਤਖਤਾ ਪਲਟਾ ਕੇ ਰੱਖ ਦਿੱਤਾ। ਇਸ ਕਰਕੇ ਪਾਤਸ਼ਾਹ ਆਖ ਰਹੇ ਨੇ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ ਨਵ ਨਿਧੀ, ਅਠਾਰਾਂ ਸਿੱਧੀ ਪਿੱਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜੋ ਇੱਕ ਦੇ ਨਾਲ ਸਾਂਝ ਪਾ ਲੈਂਦਾ, ਜਿਹਦਾ ਭਰੋਸਾ, ਜਿਹਦੀ ਆਸ ਇੱਕ ਤੇ ਹੈ, ਜਿਹਦਾ ਦੁੱਖ ਸੁੱਖ ਉਹਦੇ ਕੋਲ ਹੈ। ਮੈਂ ਤਾਣ ਦੀਬਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਤੇ ਇਹੀ ਬਚਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਕਹੇ ਨੇ, ਕਹਿਣ ਲੱਗੇ ਕਰਤੂਤ ਪਸ਼ੂ ਕੀ ਮਾਨਸ ਜਾਤ ਨਾ ਧਾਰਨ ਕਰ। ਤੂੰ ਆਖਦਾ ਵੀ ਕੋਈ ਆਵੇ ਸਿੱਖਿਆ ਦਵੇ, ਤੂੰ ਆਖਦਾ ਵੀ ਕਿਸੇ ਕੋਲੋਂ ਬਚਨ ਲਵਾਂ, ਸਭ ਤੋਂ ਪਹਿਲਾਂ ਆਪਣੇ ਘਰ ਵਿੱਚ ਹੀ ਵੇਖ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿਤ, ਕਿਉਂਕਿ ਏਕ ਚਿਤ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਗੁਰੂ ਕਿਰਪਾ ਕਰੇ, ਭੁੱਲਾਂ ਦੀ ਖਿਮਾ, ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।